ਲੰਘੇ ਦਿਨੀ 7 ਮੈਂਬਰੀ ਕਮੇਟੀ ਜਿਹੜੀ ਹੈ 5 ਮੈਂਬਰਾਂ ਤੱਕ ਸਿਮਟ ਕੇ ਰਹਿ ਗਈ। ਉਹਨਾਂ ਦੀ ਇੱਕ ਮੀਟਿੰਗ ਹੋਈ ਔਰ ਉਸ ਮੀਟਿੰਗ ਤੋਂ ਬਾਅਦ ਵੱਖਰੀਆਂ ਚਰਚਾਵਾਂ ਸ਼ੁਰੂ ਹੋ ਗਈਆਂ। ਹਾਲਾਂਕਿ ਬਿਆਨ ਜਿਹੜੇ ਸਾਹਮਣੇ ਆਏ ਨੇ ਇਹਨਾਂ ਵੱਡੇ ਲੀਡਰਾਂ ਦੇ ਜਿਹੜੇ ਉਸ ਕਮੇਟੀ ਦੇ ਵਿੱਚ ਸ਼ਾਮਿਲ ਰਹੇ ਔਰ ਜਿਹਦੇ ਵਿੱਚ ਇਕਬਾਲ ਸਿੰਘ ਝੂੰਦਾ ਵੀ ਇੱਕ ਵੱਡਾ ਨਾਮ ਨੇ, ਉਹਨਾਂ ਦੇ ਵੱਲੋਂ ਵੀ ਸਿੱਧੇ ਤੌਰ ਦੇ ਉੱਤੇ ਕੁਝ ਬਿਆਨ ਜਿਹੜੇ ਪੇਸ਼ ਕੀਤੇ ਗਏ। ਇਕਬਾਲ ਸਿੰਘ ਝੂੰਦਾ ਨੂੰ ਲੈ ਕੇ ਆਲਰੇਡੀ ਚਰਚਾਵਾਂ ਇਹ ਵੀ ਚੱਲ ਰਹੀਆਂ ਸੀ ਕਿ ਸ਼ਾਇਦ ਉਹਨਾਂ ਨੂੰ ਆਫਰਸ ਵੀ ਆ ਰਹੇ ਨੇ, ਪਰ ਇਹਦੇ ਦਰਮਿਆਨ ਇਕਬਾਲ ਸਿੰਘ ਝੂੰਦਾ ਨੇ ਬੜੇ ਬੇਬਾਕ ਤਰੀਕੇ ਦੇ ਨਾਲ ਇਕਸਾਰਤਾ ਵਾਲਾ ਬਿਆਨ ਜਾਰੀ ਕੀਤਾ। ਇਕਬਾਲ ਸਿੰਘ ਝੂੰਦਾ ਦਾ ਇਹ ਸਿੱਧਾ ਬਿਆਨ ਜਿਹੜਾ ਉਹ ਬੇਹੱਦ ਚਰਚਾਵਾਂ ਬਟੋਰਦਾ ਨਜ਼ਰ ਆ ਰਿਹਾ। ਇਹਦੇ ਉੱਤੇ ਖਾਸੀਆਂ ਚਰਚਾਵਾਂ ਹੋ ਰਹੀਆਂ। ਇਕਬਾਲ ਸਿੰਘ ਝੂੰਦਾ ਨੂੰ ਲੈ ਕੇ ਗੱਲ ਕਰੀਏ ਤਾਂ ਸੀਨੀਅਰ ਲੀਡਰਸ਼ਿਪ ਦੇ ਵਿੱਚ ਇੱਕ ਵੱਡੀ ਥਾਂ ਜਿਹੜੀ ਆ ਉਹ ਇਕਬਾਲ ਸਿੰਘ ਝੂੰਦਾ ਰੱਖਦੇ ਆ akalidal ਦੇ ਵਿੱਚ, ਔਰ ਹੁਣ ਇਸ ਪੋਜੀਸ਼ਨ ਤੇ ਆ ਕੇ ਇਕਬਾਲ ਸਿੰਘ ਝੂੰਦਾ ਜਿਹੜੇ ਨੇ ਉਹ ਜਿਸ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਆ, ਉਹ ਜ਼ਰੂਰ akalidal ਦੇ ਜਿਹੜੇ ਲੀਡਰਸ ਨੇ ਵੱਡੇ, ਜਾਂ ਕਹਿ ਦਈਏ ਕਿ ਜਿਹੜੀ ਕਿਚਨ ਕੈਬਨਿਟ ਜਿਹਨੂੰ ਕਿਹਾ ਜਾਂਦਾ, ਉਹਨਾਂ ਦੇ ਵਾਸਤੇ ਸ਼ਾਇਦ ਥੋੜ੍ਹਾ ਹਾਨੀਕਾਰਕ ਹੋ ਸਕਦਾ। ਕੀ ਬੋਲੇ ਨੇ ਇਕਬਾਲ ਸਿੰਘ ਝੂੰਦਾ ਕੱਲ੍ਹ, ਆਓ ਸੁਣਦੇ ਹਾਂ।
ShiromaniAkaliDal ਦੀ ਲੀਡਰਸ਼ਿਪ ਵੱਲੋਂ ਇਸ ਭਾਵਨਾ ਨੂੰ ਮੁੱਖ ਰੱਖ ਕੇ ਭਰਤੀ ਪ੍ਰਕਿਰਿਆ ਸਾਨੂੰ ਸ਼ੁਰੂ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਸੋ ਅੱਜ ਉਸ ਤਹਿਤ ਅਸੀਂ ਇਹ ਫੈਸਲਾ ਕੀਤਾ ਕਿ ਮਾਨਯੋਗ ਸ਼੍ਰੀ akaltakhatsahib ਨੂੰ ਅਸੀਂ ਇੱਕ ਪੱਤਰ ਲਿਖ ਕੇ ਉਹਨਾਂ ਨੂੰ ਭੇਜਿਆ ਦੇਵਾਂਗੇ, ਆਪ ਪੇਸ਼ ਹੋ ਕੇ ਦੇਵਾਂਗੇ ਕਿ ਜੋ ਵੀ ਆਦੇਸ਼ ਮਾਨਯੋਗ ਸ਼੍ਰੀ akaltakhatsahib ਦੇ ਜਥੇਦਾਰ ਸਾਹਿਬ ਸਾਨੂੰ ਕਮੇਟੀ ਨੂੰ ਕਰਨਗੇ ਭਰਤੀ ਪ੍ਰਕਿਰਿਆ ਸੰਬੰਧੀ, ਅਸੀਂ ਉਸ 'ਤੇ ਇਨ ਬਿਨ ਪਹਿਰਾ ਦੇ ਕੇ ਉਹਦੀ ਪਾਲਣਾ ਕਰਾਂਗੇ। ਉਹ ਭਰਤੀ ਸੰਬੰਧੀ ਹੋਣ, ਕਿਸੇ ਹੋਰ ਰੂਪ 'ਚ ਹੋਣ, ਕਮੇਟੀ akaltakhatsahib ਨੂੰ ਪੂਰਨ ਰੂਪ ਵਿੱਚ ਸਮਰਪਿਤ ਹੈ ਔਰ ਜਿਸ ਤਰ੍ਹਾਂ ਦਾ ਵੀ ਹੁਕਮ ਸਾਨੂੰ ਉੱਥੋਂ ਹੋਊਗਾ ਉਹਦੀ ਅਸੀਂ ਪਾਲਣਾ ਕਰਾਂਗੇ। ਔਰ ਜੇ ਇਹਦੇ ਵਿੱਚ ਕੋਈ ਜੋ ਵੇਰਵੇ ਨੇ, ਜੋ ਘਾਟ ਵਾਧ ਰਹੀ ਹੈ ਕਿਸੇ ਪੱਖ ਤੋਂ, ਜਿੰਨਾ ਜੋ ਨਹੀਂ ਸਾਨੂੰ ਸਹਿਯੋਗ ਮਿਲਿਆ, ਉਹ ਵੀ ਅਸੀਂ ਮਾਨਯੋਗ ਸ਼੍ਰੀ akaltakhatsahib ਨੂੰ ਦੱਸ ਦਿਆਂਗੇ। ਸੋ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਲਈ ਹੈ। ਅਸੀਂ ਆਪਦੇ ਫਰਜ਼ਾਂ ਦੀ ਪੂਰਤੀ ਹੈ ਜਿਹੜੀ akaltakhatsahib ਦੇ ਸੰਦਰਭ ਵਿੱਚ ਆਦੇਸ਼ਾਂ ਮੁਤਾਬਕ ਪੂਰਨ ਰੂਪ ਵਿੱਚ ਆਪਦਾ ਫਰਜ਼ ਹੈ ਜਿਹੜਾ ਉਹ ਨਿਭਾਇਆ। ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਹਿੱਤ ਅਸੀਂ ਦੱਸਣਾ ਚਾਹੁੰਦੇ ਹਾਂ।
ਪਹਿਲੀ ਭਰਤੀ ਪ੍ਰਕਿਰਿਆ ਦਾ ਕੀ ਹੋਇਆ ਜੀ?
ਦੇਖੋ, ਅਸੀਂ ਚਾਹੇ ਪਹਿਲੀ ਹੈ ਚਾਹੇ ਅਗਲੀ ਹੈ, ਅਸੀਂ ਆਪਦਾ ਪੱਖ ਹੈ ਜਿਹੜਾ ਉਹ ਆਪਦਾ ਸਿੰਘ ਸਾਹਿਬ ਨੂੰ ਦੱਸ ਦੇਣਾ ਕਿ ਉਹ ਸਾਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਵਾਉਣ ਨਹੀਂ ਚਾਹੁੰਦੇ। ਸੋ ਜੋ ਤੁਸੀਂ ਸਾਨੂੰ ਅਗਲਾ ਆਦੇਸ਼ ਕਮੇਟੀ ਤੁਸੀਂ ਬਣਾਈ ਹੈ, ਜੋ ਤੁਸੀਂ ਸਾਨੂੰ ਉਸ ਸੰਬੰਧੀ ਆਦੇਸ਼ ਦਿਓਗੇ, ਅਸੀਂ ਉਹਦੀ ਪੂਰਨ ਰੂਪ ਵਿੱਚ ਕਮੇਟੀ ਤੁਹਾਡੇ ਆਦੇਸ਼ਾਂ ਦੀ ਪਾਲਣਾ ਕਰੇਗੀ।
ਤੁਹਾਡਾ ਕਹਿਣਾ ਹੈ ਕਿ akalidal ਸਹਿਯੋਗ ਨਹੀਂ ਕਰ ਰਿਹਾ?
ਧਾਮੀ ਸਾਹਿਬ, ਪਹਿਲਾਂ ਪਹਿਲਾਂ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਤੇ ਫਿਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ।
ਮੈਂ ਉਹਦੇ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਤੁਸੀਂ ਉਹਨਾਂ ਦਾ ਵੇਰਵੇ ਲੈ ਲਿਓ।
ਧਾਮੀ ਸਾਹਿਬ ਨਾਲ ਅੱਜ ਗੱਲ ਹੋਈ ਫੋਨ ਤੇ ਜੀ, ਕਿਉਂ ਨਹੀਂ ਆ ਰਹੇ, ਕੀ ਚੱਕਰ ਇਸ ਤਰ੍ਹਾਂ ਦਾ?
ਚਲੋ, ਇਹ ਉਹਨਾਂ ਨੂੰ ਤੁਸੀਂ ਆਪ ਸੰਪਰਕ ਕਰ ਲਿਓ।
ਨਹੀਂ, ਤੁਸੀਂ ਇੰਤਜ਼ਾਰ ਕੀਤਾ।
ਝੁੰਦਾ ਸਾਹਿਬ, ਤੁਹਾਡੇ ਸ਼ਬਦ ਸੀਗੇ ਝੁੰਦਾ ਸਾਹਿਬ।
ਤੁਹਾਡੀ ਪਾਰਟੀ, ਤੁਹਾਡੀ ਟੀਮ ਦਾ ਹਿੱਸਾ ਸੀਗੇ, 7 ਮੈਂਬਰੀ ਟੀਮ ਦਾ ਹਿੱਸਾ ਸੀਗੇ, ਤਾਂ ਲੱਗਦਾ ਹੈਗਾ ਕਿ ਪ੍ਰਧਾਨਗੀ ਉਹ ਕਰ ਰਹੇ ਸੀਗੇ, ਸੋ ਕਿਤੇ ਨਾ ਕਿਤੇ ਵੱਡੀ ਪਾਰਟੀ।
ਅਸੀਂ ਤਾਂ ਇਹ ਉਮੀਦ ਰੱਖਦੇ ਹਾਂ ਕਿ ਉਹਨਾਂ ਨੂੰ ਚਲੋ ਜੇ ਅੱਜ ਕੋਈ ਮਜਬੂਰੀ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ ਪ੍ਰਧਾਨਗੀ ਦੀ।
ਤੁਸੀਂ ਅਗਲੀ ਮੀਟਿੰਗ ਰੱਖ ਰਹੇ ਹੋ?
ਨਹੀਂ, ਅਸੀਂ ਹੁਣ ਮਾਨਯੋਗ ਜਥੇਦਾਰ ਜੀ ਦੇ ਹੁਕਮਾਂ ਦੀ ਉਡੀਕ ਕਰਕੇ ਉਸ ਤੋਂ ਬਾਅਦ ਆਪਦਾ ਕੰਮ ਸ਼ੁਰੂ ਕਰਾਂ।
ਕਦੋਂ ਜਾ ਰਹੇ ਹੋ ਜੀ ਉੱਥੇ ਅਕਾਲ ਤਖਤ ਸਾਹਿਬ ਤੋਂ?
ਅਸੀਂ ਤਾਂ ਚਿੱਠੀ ਇੱਕ ਅੱਧੇ ਦਿਨ 'ਚ ਉਹਨਾਂ ਨੂੰ ਭੇਜ ਦਾਂਗੇ, ਹੋ ਸਕਦਾ ਕੱਲ੍ਹ ਨੂੰ ਭੇਜ ਦਈਏ।
ਝੂੰਦਾ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਕਿ akalidal ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਨਹੀਂ ਸਹਿਯੋਗ ਮਿਲ ਰਿਹਾ, ਉਹਦੇ ਭਾਵ ਸਮਝਣੇ ਚਾਹਾਂਗੇ।
ਦੇਖੋ, ਜਦੋਂ ਸੱਤ ਮੈਂਬਰੀ ਕਮੇਟੀ ਜਿਸ ਤਰੀਕੇ ਨਾਲ ਭਰਤੀ ਕਰਨੀ ਚਾਹੁੰਦੀ ਸੀ, ਉਸ ਗੱਲ 'ਚ ਔਰ ShiromaniAkaliDal ਦੇ ਪੱਖ 'ਚ ਅੰਤਰ ਸੀ। ਸੋ ਇਸ ਕਰਕੇ ਉਸ ਗੱਲ ਨੂੰ ਅਸੀਂ ਉਸ ਢੰਗ ਨਾਲ ਭਰਤੀ ਸੱਤ ਮੈਂਬਰੀ ਕਮੇਟੀ ਨਹੀਂ ਸੀ ਕਰ ਸਕਦੀ। ਸੋ ਇਸ ਕਰਕੇ ਅਸੀਂ ਉਸ ਤਰ੍ਹਾਂ ਦਾ ਕੰਮ ਨਹੀਂ ਸੀ ਕਰਨਾ ਚਾਹੁੰਦੇ ਜਿਹਦੇ ਨਾਲ ਆਦੇਸ਼ਾਂ ਦੀ ਇਨ ਬਿਨ ਪਾਲਣਾ ਨਾ ਹੋਵੇ। ਸੋ ਅਸੀਂ ਉਸ ਭਾਵਨਾ ਦੇ ਤਹਿਤ ਆਪਦਾ ਜਿਹੜਾ ਫੈਸਲਾ ਹੈ, ਉਹ ਮਾਨਯੋਗ ਸ੍ਰੀ akaltakhatsahib ਨੂੰ ਭੇਜ ਰਹੇ ਹਾਂ।
ਕਰ।